ਬੋਡੀ ਮਿਲੀ ਹੈ ਤੇ ਮੌਕੇ ਤੇ ਦੇਖ ਥਾਣਾ ਇਸ ਇਲਾਕੇ ਨੂੰ ਲੱਗਦਾ, ਉਸ ਥਾਣੇ ਦੀ ਪੁਲਿਸ ਵੀ ਉਰੇ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ ਤੇ ਪੂਰੇ ਮਾਮਲੇ ਦੀ ਜਾਂਚ ਵਿੱਚ ਡਟ ਚੁੱਕੇ ਹੋਏ ਪੁਲਿਸ ਪ੍ਰਸ਼ਾਸਨ ਇਸ ਵਕਤ ਉਰੇ ਪਹੁੰਚਿਆ ਹੈ। ਦੇਖ ਸਕਦੇ ਹੋ ਕਿ ਜਿਹੜੀ ਇੱਕ ਅਣਪਛਾਤੇ ਵਿਅਕਤੀ ਦੀ ਜਿਹੜੀ ਲਾਸ਼ ਮਿਲੀ ਹੈ, ਇਸ ਵਕਤ ਦੇਖ ਸਕਦੇ ਹੋ ਮਾਹੌਲ, ਪੂਰਾ ਇਲਾਕਾ ਉਰੇ ਇਕੱਠਾ ਹੋਇਆ ਪਿਆ। ਤੇ ਦੱਸਦੇ ਕਿ ਲੰਮੇ ਪਿੰਡ ਦੇ ਚੌਂਕ ਦੇ ਬਿਲਕੁਲ ਨਜ਼ਦੀਕ ਇੱਕ ਝੁੱਗੀ ਆ, ਉਸ ਝੁੱਗੀ ਦੇ ਅੰਦਰ ਹੈ ਇਹ ਜਿਹੜੀ ਬੋਡੀ ਪਈ ਹੋਈ ਹੈ। ਦੱਸਦੇ ਕਿ ਲੋਕ ਦੱਸ ਰਿਹਾ ਕਿ ਸ਼ਾਇਦ ਨਸ਼ੇ ਕਰਕੇ ਮਰਿਆ ਵਿਅਕਤੀ ਹੈ ਜਿਹੜਾ। ਦੱਸਦੇ ਕਿ ਗੋਲੀਆਂ ਖਾਂਦਾ ਸੀਗਾ, ਜਿਹੜੀ ਸੈਂਟਰ ਤੋਂ ਨਸ਼ਾ ਛੁਡਾਉਣ ਵਾਲੀ ਗੋਲੀ ਮਿਲਦੀ ਸੀਗੀ ਤੇ ਉਹ ਗੋਲੀਆਂ ਜਿਹੜਾ ਖਾਂਦਾ ਸੀ ਲੜਕਾ, ਤੇ ਦੱਸਦੇ ਕਿ ਸ਼ਾਇਦ ਨਸ਼ੇ ਕਾਰਨ ਹੀ ਜਿਹੜੀ ਮੌਤ ਹੋਈ ਹੈ ਇਸ ਲੜਕੇ ਦੀ। ਤੇ ਪੁਲਿਸ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੈ, ਸੋ ਗੱਲਬਾਤ ਜ਼ਰੂਰ ਕਰਾਂਗੇ ਪੁਲਿਸ ਨਾਲ ਵੀ ਤੇ ਉਰੇ ਲੋਕ ਵੀ ਕਾਫੀ ਮੌਜੂਦ ਹੋਏ, ਪਹਿਲਾਂ ਵੀ ਤੁਹਾਨੂੰ ਦਿਖਾਇਆ। ਸੋ ਲਾਈਵ ਉਰੇ ਦਾ ਮਾਹੌਲ ਪਹਿਲਾਂ ਵੀ ਤੁਹਾਨੂੰ ਸਾਰਾ ਦਿਖਾਇਆ ਤੇ ਹੁਣ ਦੁਬਾਰਾ ਫੇਰ ਦਿਖਾਵਾਂਗੇ। ਇਸ ਵਕਤ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਔਰ ਇਹ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਸੋ ਆਪਣੀ ਜਿਹੜੀ ਕਾਰਵਾਈ ਆ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਦੇਖ ਸਕਦੇ ਹੋ ਉਰੇ ਐਂਬੂਲੈਂਸ ਵੀ ਇਹ ਪਹੁੰਚੀ ਹੋਈ ਹੈ। ਇਸ ਵਕਤ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਅ, ਡਟ ਚੁੱਕਿਆ ਹੈ ਕਾਰਵਾਈ ਦੇ ਉੱਤੇ। ਤੋਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀ ਜਾਓ ਤਾਂ ਕਿ ਇਹ ਜਿਨ੍ਹਾਂ ਦਾ ਪਰਿਵਾਰਕ ਮੈਂਬਰ ਹੈ, ਜਿਨ੍ਹਾਂ ਦਾ ਵਿਅਕਤੀ ਹੈ, ਸੋ ਦੱਸ ਦਈਏ ਕਿ ਭੋਗਪੁਰ ਦਾ ਦੱਸਿਆ ਜਾ ਰਿਹਾ, ਡੱਲਾ ਪਿੰਡ ਦਾ ਅ, ਲਾਡੀ ਨਾਮ ਹੈ ਇਸਦਾ ਸ਼ਾਇਦ। ਇਸ ਵਕਤ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਜਿਹੜਾ ਉਰੇ ਮੌਕੇ ਤੇ ਇਹ ਪਹੁੰਚਿਆ ਹੋਇਆ ਜੀ।
ਤੁਹਾਡੀ ਦੁਕਾਨ ਹੈ?
ਇਹ ਪਾਪਾ ਦੀ ਡੈਥ ਹੋਈ ਛੇ ਮਹੀਨੇ ਹੋ ਗਏ, ਬੰਦ ਹੀ ਹੈ ਦੁਕਾਨ।
ਦੁਕਾਨ ਤੇ ਕਾਫੀ ਛੇ ਕੁ ਮਹੀਨੇ ਤੋਂ ਬੰਦ ਹੀ ਹੈ, ਦੁਕਾਨ ਤੇ ਬੰਦ ਹੀ ਰੱਖੀ ਹੋਈ ਹੈ।
ਤੁਹਾਡੀ ਦੁਕਾਨ ਤੁਹਾਡੇ ਪਾਪਾ ਕਰਦੇ ਸੀ ਛੋਲੇ?
ਨਹੀਂ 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 ਕਰਦੇ ਸੀ, ਅਸੀਂ ਨਹੀਂ ਕਰਦੇ।
ਅੱਛਾ, ਛੇ ਮਹੀਨੇ ਤੋਂ ਬੰਦ ਸੀਗੀ।
ਹਾਂਜੀ। ਹਾਂਜੀ।
ਹੁਣ ਅੱਜ ਜਿਹੜੇ ਬੰਦਾ ਸੀ ਇੱਥੇ, ਤੁਹਾਨੂੰ ਪਤਾ ਨਹੀਂ ਮਿਲਿਆ ਕਿ ਸੁੱਤਾ ਕਰਾ ਸਕਦਾ ਨਾ।
ਨਹੀਂ, ਇਹ ਸਾਨੂੰ ਪਤਾ ਨਹੀਂ ਸੀਗਾ ਜੀ, ਅਸੀਂ ਕੰਮ ਤੋਂ ਆਏ ਸੀਗੇ ਤੇ ਸਾਨੂੰ ਉਹ ਬੰਦੇ ਨੇ ਕਿਸੇ ਘਰ ਜਾ ਕੇ
ਕੋਈ ਕੰਡਾ ਨਹੀਂ, ਹੋਰ ਬੜੇ ਸੁੱਤੇ ਹੁੰਦੇ ਰਾਤ ਨੂੰ ਇੱਥੇ।
ਇਹਨਾਂ ਦਾ ਨਾਂ ਨੂੰ ਬਾਰੇ ਪਤਾ ਕੁਛ ਤੁਹਾਨੂੰ?
ਨਹੀਂ ਜੀ, ਮੈਨੂੰ ਨੀ ਪਤਾ ਹੈਗਾ।
ਇਹਦਾ ਲਿਖੋ।
ਕੀ ਨਾਮ ਤੇਰਾ? ਹਾਂਜੀ, ਮੇਰਾ ਨਾਮ ਜੀਵਨ ਹੈ।
ਮੈਂ ਲਿਖੋ।
ਪਹਿਲਾਂ ਉਹ ਜਗ੍ਹਾ ਤੋਂ
ਦੁਕਾਨ ਚੱਲ ਆ ਬੰਦ ਕਰੀਏ, ਮੁੜ ਕੇ ਨਿਕਲ ਜਾਣਾ ਫਿਰ।
ਕਿਹਨੇ ਇਹਨੇ ਕਿੱਥੇ ਨਿਕਲਣਾ?
ਲਿਖਾ ਜੀ ਪਤਾ ਆਪਣਾ ਐਡਰੈਸ, ਠੀਕ ਹੈ?
ਹਾਂਜੀ।
ਲਿਆਓ, ਐਮ ਅੱਗੇ ਮੰਗਾ ਲਓ। ਐਂਬੂਲੈਂਸ ਆ ਗਈ।
ਸੋ ਦੇਖ ਸਕਦੇ ਹੋ ਉਰੇ ਮੌਕੇ ਤੇ ਐਂਬੂਲੈਂਸ ਵੀ ਬੁਲਾਈ ਗਈ ਹੈ ਤੇ ਨਾਲ ਦੀ ਨਾਲ ਅ, ਪੁਲਿਸ ਪ੍ਰਸ਼ਾਸਨ ਇੱਥੇ ਜਿਵੇਂ ਇਹਨਾਂ ਨੂੰ ਸੂਚਨਾ ਮਿਲੀ ਹੈ, ਨਾਲ ਹੀ ਪੁਲਿਸ ਪ੍ਰਸ਼ਾਸਨ ਜਿਹੜੀ ਪਹੁੰਚ ਚੁੱਕੀ ਹੋਈ ਹੈ ਤੇ ਆਪਣੀ ਜਿਹੜੀ ਕਾਰਵਾਈ ਹੈ ਉਹ ਉਰੇ ਕੀਤੀ ਜਾ ਰਹੀ।
ਲੈ ਯਾਰ, ਸਟ੍ਰੈਚਰ ਵਿੱਚ ਕਿੱਥੇ ਹੋ? ਆਏ ਮਾਰੇ ਜੇ ਬਾਜੇ ਬਟਕੋ ਕੋਈ
ਇਸ ਵਕਤ ਵਿਅਕਤੀ ਦੀ ਛਾਣਬੀਣ ਕੀਤੀ ਜਾ ਰਹੀ, ਸ਼ਾਇਦ ਕੋਈ ਸ਼ਨਾਖਤੀ ਕਾਰਡ ਵਗੈਰਾ ਮਿਲ ਜਾਵੇ ਵਿਅਕਤੀ ਦੀ ਜੇਬ ਦੇ ਵਿੱਚੋਂ। ਇਸ ਵਕਤ ਦੇਖ ਸਕਦੇ ਹੋ ਉਰੇ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਲੰਮੇ ਪਿੰਡ ਤੋਂ। ਸੋ ਦੱਸ ਦਈਏ ਕਿ ਇੱਕ ਡੈੱਡ ਬੋਡੀ ਜਿਹੜੀ ਮਿਲੀ ਹੋਈ ਹੈ ਅਣਪਛਾਤੀ ਵਿਅਕਤੀ ਦੀ, ਉਸਦੀ ਛਾਣਬੀਣ ਜਿਹੜੀ ਕੀਤੀ ਜਾ ਰਹੀ ਹੈ ਕਿ ਸ਼ਾਇਦ ਕੋਈ ਨਾ ਕੋਈ ਜਿਹੜਾ ਇਸਦਾ ਪਹਿਚਾਣ ਪੱਤਰ ਹੈ, ਜਿਹੜੀ ਸ਼ਨਾਖਤ ਵਾਸਤੇ ਕੋਈ ਨਾ ਕੋਈ ਕਾਰਡ ਜਾਂ ਕੋਈ ਨਾ ਕੋਈ ਪੇਪਰ ਜਿਹੜਾ ਮਿਲ ਜਾਵੇ।
ਕੁਛ ਨਹੀਂ ਕਹਿੰਦਾ ਹੁਣ ਬੰਦਾ।
ਇਸ ਵਕਤ ਦੇਖ ਸਕਦੇ ਹੋ ਲੋਕ ਉਰੇ ਅ, ਕਾਫੀ ਮੌਜੂਦ ਆ। ਤੁਸੀਂ ਦੱਸ ਦਈਏ ਕਿ ਲੋਕਾਂ ਨੇ ਹੀ ਪੁਲਿਸ ਪ੍ਰਸ਼ਾਸਨ ਨੂੰ ਉਰੇ ਸੂਚਨਾ ਦਿੱਤੀ ਸੀਗੀ ਕਿ ਇੱਕ ਡੈੱਡ ਬੋਡੀ ਹੈ ਜਿਹੜੀ ਉਰੇ ਪਈ ਹੋਈ ਹੈ। ਦੇਖ ਸਕਦੇ ਹੋ ਇਸ ਵਕਤ ਮੌਕੇ ਦੀਆਂ ਤਸਵੀਰਾਂ ਲਾਈਵ ਦੇਖ ਸਕਦੇ ਹੋ।
ਜਿੱਥੇ ਉਹਦਾ ਮਾਲਕ ਨਾਲ ਕੰਮ ਕਰਦਾ ਹੈ।
ਜਾਨਾ ਮਾਲਕ ਮਾਲਕ ਗੱਲ ਕਿੱਥੇ ਨੰਬਰ ਹੈਗਾ ਉਹਨਾਂ ਦੇ? ਮਾਲਕ ਨੂੰ ਮਿਲਾ ਲਓ। ਨੰਬਰ ਕਿੱਥੇ ਦੇ ਆ ਫੜਿਓ ਧਰਮੇ ਭਾਈ।
ਮਿਲਿਆ ਕੁਛ ਉਹਦੇ ਜੇਬ ਦੇ ਵਿੱਚੋਂ? ਤੁਸੀਂ ਚੈੱਕ ਕੀਤਾ?
ਨਾ ਕਾਲ ਨਹੀਂ।
ਕੁਛ ਵੀ ਨਹੀਂ ਹੈਗਾ।
ਰੱਖ ਲਓ ਪਰਚੀ ਤੇ ਬਾਅਦ ਚ ਕਰ ਦੇ ਫੋਨ।
ਸੋ ਥਾਣਾ ਅੱਠ ਦੀ ਜਿਹੜੀ ਪੁਲਿਸ ਹੈ ਇਸ ਵਕਤ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ। ਦੱਸਦੇ ਕਿ ਕਾਰਵਾਈ ਜਿਹੜੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਉਹ ਲਿਆ ਕੜਾਸ ਵਿੱਚ
ਸੋ ਦੇਖ ਸਕਦੇ ਹੋ ਐਂਬੂਲੈਂਸ ਵੀ ਉਰੇ ਮੌਕੇ ਤੇ ਬੁਲਾਈ ਗਈ ਹੈ। ਸੋ ਦੱਸਦੇ ਕਿ ਹੁਣ ਜਿਹੜੀ ਬੋਡੀ ਹੈ ਉਹ ਸਿਵਲ ਹਸਪਤਾਲ ਦੇ ਵਿੱਚ ਦੱਸਦੇ ਕਿ ਜਮ੍ਹਾਂ ਕਰਵਾਈ ਜਾਵੇਗੀ।
ਨਾਲ ਮਦਦ ਵੀ ਕਰਾ ਦੋ ਹੁਣ, ਇੱਕ ਅੱਧਾ ਬੰਦਾ ਕਰਾਓ ਨਾਲ ਮਦਦ।
ਜਿੰਨੇ ਚਿਰ ਤੱਕ ਸ਼ਨਾਖਤ ਨਹੀਂ ਹੁੰਦੀ ਹੈ, ਬਹੱਤਰ ਘੰਟੇ ਤੱਕ ਸ਼ਾਇਦ ਸਿਵਲ ਹਸਪਤਾਲ ਰੱਖਣਗੇ ਇਸ ਬੋਡੀ ਨੂੰ। ਦੇਖ ਸਕਦੇ ਹੋ ਐਂਬੂਲੈਂਸ ਜਿਹੜੀ ਹੁਣ ਤਿਆਰ ਬਰਕਰਾਰ ਖੜੀ ਹੈ ਇਸ ਵਕਤ। ਇਸ ਜਿਹੜੀ ਬੋਡੀ ਨੂੰ ਉਹ ਐਂਬੂਲੈਂਸ ਦੇ ਵਿੱਚ ਰੱਖ ਕੇ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਜਾਣਗੇ। ਸੋ ਉਰੇ ਦੇਖ ਸਕਦੇ ਹੋ ਲੋਕ ਵੀ ਕਾਫੀ ਇਕੱਠੇ ਹੋਏ ਆ। ਸੋ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਵੀ।
ਮੈਂ ਕਰਦਾ ਗੱਲ ਯਾਰ, ਇੱਕ ਮਿੰਟ।
ਅਨਨੋਨ ਬੋਡੀ ਹੈ, ਉੱਠਣਾ ਥੋੜਾ ਹੀ ਹੈ।
ਹੈਲੋ, ਹਾਂਜੀ, ਮੈਂ ਹਜ਼ਾਰ ਰੁਪਇਆ ਕਿਹਾ, ਇੱਕ ਮਿੰਟ ਗੱਲ ਕਰੋ ਜਰਾ। ਕਿੰਨੇ ਹਜ਼ਾਰ ਰੁਪਈਆ?
ਸਨੀ ਬਾਬੂ, ਉਹ ਮੈਂ ਐਸੇ ਸੰਜੇ ਬੋਦਾ ਅੱਠ ਨੰਬਰ ਥਾਣੇ ਤੋਂ।
ਆ ਗੱਲ ਕਰੇ
ਸੋ ਦੇਖ ਸਕਦੇ ਹੋ ਇਸ ਵਕਤ ਉਰੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ।
ਹਾਂ,
ਉਹ ਆਪਣੇ ਭਾਜੀ ਆਹ ਗੱਡੀ ਦਾ।
ਮੈਂ ਹੀ ਦੇਣਾ ਗੋਲ ਗੋਣਾ ਥੋੜਾ ਭਰਾ ਮੇਰਾ ਯਾਰ, ਤੂੰ ਦੱਸ ਕਿੰਨੇ ਕੋ ਬਣਾਇਆ ਆਹ ਇਹ ਵੀ ਪੁਲਿਸ ਨੂੰ ਜੁਰਮਾਨਾ ਪੈਂਦਾ। ਇਹ ਵੀ ਲਾਇਆ ਕਰੋ ਕਲਮ ਨਾ, ਜਿਹੜੀ ਡੈੱਡ ਬੋਡੀ ਅਨਨੋਨ ਮਿਲਦੀ ਹੈ, ਪੁਲਿਸ ਨੂੰ ਦੇਣੇ ਪੈਂਦੇ ਕੋਲੋਂ। ਹਾਂਜੀ, ਮੈਂ ਉਹੀ ਕਹਿੰਦਾ ਆ ਵੀ ਅਸੀਂ ਦੇਈਦੇ ਕੋਲੋਂ।
ਸੋ ਦੇਰ ਨਾਲ ਜਿਹੜੇ ਦਰਸ਼ਕ ਜੁੜੇ ਨੇ, ਇੱਕ ਵਾਰ ਦੱਸ ਦਈਏ ਕਿ ਉਸੇ ਜਗ੍ਹਾ ਤੋਂ ਲਾਈਵ ਹੋਇਆ ਜਿਸ ਜਗ੍ਹਾ ਦੇ ਵਿੱਚ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਕਿ ਇੱਕ ਵਿਅਕਤੀ ਦੀ ਜਿਹੜੀ ਲਾਸ਼ ਪਈ ਹੋਈ ਹੈ। ਵਿਅਕਤੀ ਹੈ ਜਿਹੜਾ ਦੱਸ ਦਈਏ ਹਾਲੇ ਤੱਕ ਪਛਾਣ ਨਹੀਂ ਹੋਇਆ ਕੌਣ ਹੈ, ਅਣਪਛਾਤੀ ਜਿਹੜੀ ਬੋਡੀ ਹੈ। ਸੋ ਲੋਕਾਂ ਵੱਲੋਂ ਇਹੀ ਕਿਹਾ ਜਾ ਰਿਹਾ ਬਾਰ-ਬਾਰ ਕਿ ਇਹ ਵਿਅਕਤੀ ਜਿਹੜਾ ਸ਼ਾਇਦ ਭੋਗਪੁਰ ਦਾ ਦੱਸਿਆ ਜਾ ਰਿਹਾ, ਪਰ ਸਾਡਾ ਚੈਨਲ ਵਾਲੇ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰ ਰਿਹਾ। ਲਾਡੀ ਨਾਮ ਦੱਸਿਆ ਜਾ ਰਿਹਾ ਹੈ, ਡੱਲਾ ਪਿੰਡ ਆ ਜਿਹੜਾ ਇਸ ਦਾ ਦੱਸਿਆ ਜਾ ਰਿਹਾ। ਇਸ ਵਕਤ ਉਰੇ ਨਸ਼ੇ ਵਾਲੀ ਗੋਲੀਆਂ ਖਾਂਦਾ ਸੀਗਾ ਤੇ ਹੋਰ ਵੀ ਕਾਫੀ ਤਰੀਕੇ ਦੇ ਨਸ਼ੇ ਜਿਹੜਾ ਕਰਦਾ ਸੀਗਾ। ਦੇਖ ਸਕਦੇ ਹੋ ਲੋਕ ਤੇ ਕਾਫੀ ਇਕੱਠੇ ਹੋਏ ਆ ਉਰੇ ਇਸ ਵਕਤ, ਜਿਨ੍ਹਾਂ ਦੀ ਝੋਪੜੀ ਆ ਉਹ ਵੀ ਉਰੇ ਪਹੁੰਚੇ ਹੋਏ ਆ। ਉਹਨਾਂ ਵੱਲੋਂ ਦੱਸ ਦਈਏ ਕਿ ਇਹ ਕੰਮ ਉਰੇ ਕੀਤਾ ਜਾ ਰਿਹਾ ਸੀ, ਆਪਣਾ ਢਾਬਾ ਜਿਹੜਾ ਚਲਾਉਂਦੇ ਸੀਗੇ ਤੇ ਉਸ ਤੋਂ ਬਾਅਦ ਦੱਸਦੇ ਕਿ ਪੰਜ ਤੋਂ ਛੇ ਮਹੀਨੇ ਹੋ ਗਏ ਢਾਬਾ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਤੇ ਹੁਣ ਇਹ ਵਿਅਕਤੀ ਹੈ ਜਿਹੜਾ ਉਰੇ ਇੱਥੇ ਸੌਂਦਾ ਹੁੰਦਾ ਸੀਗਾ, ਆਪਣੀ ਜਿਹੜੀ ਰਾਤ ਉਰੇ ਕੱਢਦਾ ਹੁੰਦਾ ਸੀਗਾ।
ਕਰਾਣਾ ਪੈਣਾ ਨਾਲ ਮਦਦ। ਲੱਗੋ ਮੇਰਾ ਪੁੱਤ, ਸ਼ਾਬਾਸ਼ ਯਾਰ, ਭਲਾ ਹੀ ਆ ਸਾਡਾ ਭਾਜੀ ਕਿੱਦਾਂ ਮਰ ਜਾਣਾ, ਲੋਕਾਂ ਲੋਕਾਂ ਨੇ ਸਾਨੂੰ ਚੱਕ ਕੇ ਲੈ ਕੇ ਜਾਣਾ ਹੈ।
ਉਸਦਾ ਬਿਸਤਰਾ ਜਿਹੜਾ ਉਰੇ ਪਿਆ ਸੀਗਾ। ਇਸ ਵਕਤ ਦੱਸਦੇ ਕਿ ਉਸੇ ਬਿਸਤਰੇ ਦੇ ਉੱਤੇ ਜਿਹੜਾ ਲੰਮਾ ਪਿਆ ਹੈ ਤੇ ਉਹ ਵਿਅਕਤੀ ਜਿਹੜੀ ਇਸ ਵਕਤ ਮੌਤ ਹੋ ਗਈ ਹੋਈ ਹੈ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਲਾਈਵ ਤੁਹਾਨੂੰ ਦਿਖਾ ਰਿਹਾ ਇਸ ਵਕਤ ਜਲੰਧਰ ਤੋਂ ਲੰਮੇ ਪਿੰਡ ਦੇ ਨਜ਼ਦੀਕ ਹੈ ਜਿਹੜੀ ਬੋਡੀ ਮਿਲੀ ਹੈ। ਇਸ ਵਕਤ ਲਾਈਵ ਦੇਖ ਰਹੇ ਹੋ ਤਸਵੀਰਾਂ ਤੁਸੀਂ ਲਗਾਤਾਰ। ਬੋਡੀ ਨੂੰ ਹੁਣ ਚੱਕ ਕੇ ਜਿਹੜਾ ਸਟ੍ਰੈਚਰ ਦੇ ਉੱਤੇ ਰੱਖ ਕੇ ਐਂਬੂਲੈਂਸ ਦੇ ਵਿੱਚ ਰੱਖ ਕੇ ਦੱਸ ਦੇ ਕਿ ਸਿਵਲ ਹਸਪਤਾਲ ਲੈ ਕੇ ਜਾਣਗੇ। ਇਸ ਵਕਤ ਦੇਖ ਸਕਦੇ ਹੋ ਉਰੇ ਐਂਬੂਲੈਂਸ ਵੀ ਜਿਹੜੀ ਉਹ ਤਿਆਰ ਖੜੀ ਹੈ। ਸੋ ਦੱਸ ਦੇ ਕਿ ਹੁਣ ਇਸ ਐਂਬੂਲੈਂਸ ਦੇ ਵਿੱਚ ਬੋਡੀ ਨੂੰ ਰੱਖ ਕੇ ਸਿਵਲ ਹਸਪਤਾਲ ਦੇ ਵਿੱਚ ਇਹ ਜਿਹੜੀ ਬੋਡੀ ਹੈ, ਅਣਪਛਾਤੀ ਬੋਡੀ ਹੈ, ਉਹਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇਗਾ। ਇਸ ਵਕਤ ਦੇਖ ਸਕਦੇ ਹੋ। ਸੋ ਉਰੇ ਦੱਸ ਦੇ ਕਿ ਥਾਣਾ ਅੱਠ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ ਤੇ ਲੋਕ ਕਾਫੀ ਉਰੇ ਮੌਜੂਦ ਨੇ, ਦੇਖ ਸਕਦੇ ਹੋ ਤਸਵੀਰਾਂ।
ਆਕੜ ਕੇ ਲੱਤਾਂ
ਕੱਲ ਕੋ ਆਹ ਹਥਿਆਰ ਬਣਾ ਰਖਾਓ ਇੱਥੇ।
ਜਾ।
ਲੱਤਾਂ ਦੀ ਫੜ ਕੇ ਟਾਇਟ ਕਰ ਇੱਧਰ ਰੱਖੋ ਤੁਸੀਂ।
ਸੋ ਲੰਮੇ ਪਿੰਡ ਦੇ ਨਜ਼ਦੀਕ ਇੱਕ ਅਣਪਛਾਤੇ ਵਿਅਕਤੀ ਦੀ ਜਿਹੜੀ ਬੋਡੀ ਮਿਲੀ ਹੈ। ਸੋ ਦੱਸਦੀ ਕਿ ਹਾਲੇ ਤੱਕ ਕੋਈ ਵੀ ਸ਼ਨਾਖਤ ਕਾਰਡ ਜਿਹੜਾ ਨਹੀਂ ਮਿਲਿਆ, ਉਸਦੀ ਜੇਬ ਦੇ ਵਿੱਚੋਂ ਛਾਣਬੀਣ ਜਿਹੜੀ ਕੀਤੀ ਗਈ। ਇਸ ਵਕਤ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਲਾਈਵ ਤੁਹਾਨੂੰ ਦਿਖਾ ਰਹੇ ਆ। ਤੀਹ ਤੋਂ ਪੈਂਤੀ ਸਾਲ ਉਮਰ ਦੱਸੀ ਜਾ ਰਹੀ ਹੈ। ਸੋ ਇੱਥੋਂ ਦੇ ਲੋਕਾਂ ਨੇ ਹੀ ਦੱਸਿਆ ਹੈ। ਸੋ ਜੋ ਸੂਤਰ ਦੱਸ ਰਿਹਾ ਸਾਨੂੰ ਇਸ ਵਕਤ, ਦੱਸਦੇ ਕਿ ਵਿਅਕਤੀ ਸ਼ਾਇਦ ਭੋਗਪੁਰ ਦਾ ਪਿੱਛੋਂ ਰਹਿਣ ਵਾਲਾ ਸੀ। ਫਿਲਹਾਲ ਸਾਡਾ ਚੈਨਲ ਪੁਸ਼ਟੀ ਹਲੇ ਕਿਸੇ ਗੱਲ ਦੀ ਨਹੀਂ ਕਰਦਾ ਵਿਅਕਤੀ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ। ਸੋ ਮੌਕੇ ਤੇ ਉਰੇ ਪੁਲਿਸ ਵੀ ਪਹੁੰਚੀ ਹੋਈ ਹੈ। ਪੁਲਿਸ ਵੱਲੋਂ ਜਿਹੜੀ ਸਾਰੀ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਵਕਤ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਜੀ। ਲਾਸ਼ ਮਿਲੀ, ਅਣਪਛਾਤਾ ਵਿਅਕਤੀ ਹੈ ਉਹ। ਸੋ ਦੱਸ ਦੇ ਕਿ ਫਿਲਹਾਲ ਸਾਡਾ ਚੈਨਲ ਹਾਲੇ ਪੁਸ਼ਟੀ ਨਹੀਂ ਕਰਦਾ। ਜੋ ਲੋਕਾਂ ਨੇ ਦੱਸਿਆ, ਜੋ ਸੂਤਰਾਂ ਨੇ ਦੱਸਿਆ, ਉਹੀ ਅਸੀਂ ਤੁਹਾਨੂੰ ਲਗਾਤਾਰ ਦੱਸ ਰਿਹਾ ਕਿ ਵਿਅਕਤੀ ਜਿਹੜਾ ਕਿ ਕਿਸ ਜਗ੍ਹਾ ਦਾ ਰਹਿਣ ਵਾਲਾ। ਲੋਕਾਂ ਨੇ ਦੱਸਿਆ ਭੋਗਪੁਰ ਦਾ ਵਿਅਕਤੀ ਹੈ। ਇਸ ਵਕਤ ਸਾਡਾ ਚੈਨਲ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰਦਾ। ਮੌਕੇ ਦੀਆਂ ਤਸਵੀਰਾਂ ਲਾਈਵ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਵਕਤ ਜਲੰਧਰ ਤੋਂ। ਸੋ ਪੁਲਿਸ ਪ੍ਰਸ਼ਾਸਨ ਉਰੇ ਮੌਕੇ ਤੇ ਪਹੁੰਚਿਆ ਹੈ। ਗੱਲਬਾਤ ਉਰੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚੀ ਹੋਈ ਹੈ ਤੇ ਵਿਅਕਤੀ ਦੀ ਹਲੇ ਸ਼ਨਾਖਤ ਨਹੀਂ ਹੋਈ ਹੈ। ਗੱਲਬਾਤ ਕਰਨੀ ਚਾਹਾਂਗੇ, ਪੁਲਿਸ ਪ੍ਰਸ਼ਾਸਨ ਉਰੇ ਮੌਜੂਦ ਹੈ ਇਸ ਵਕਤ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ।
ਚੱਲਦੇ ਹੈਗੇ ਨਾ ਉਦਾਂ। ਸੰਜੇ ਭਾਈ ਆਓ ਇੱਕ ਮਿੰਟ,
ਨਾ ਦੇ ਡੈਡੀ ਭਾਈ ਵਾਪਸ ਆਣਾ ਨਹੀਂ, ਉੱਥੋਂ ਲੈ ਲਾ, ਮੈਨੂੰ ਫੋਨ ਕਰ ਦੇ, ਮੈਂ ਆਉਣਾ।
ਇੱਕ ਮਿੰਟ ਪਿੱਛੇ ਹੋ ਥੋੜਾ। ਆ ਜਾਓ।
ਹਾਂਜੀ ਸਰ, ਮੌਕੇ ਤੇ ਪਹੁੰਚੇ ਹੋ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਇੱਕ ਨਾ ਦੁਕਾਨ ਹੈ, ਮੇਰੇ ਕੋਲ ਚਾਰ ਪੰਜ ਛੇ ਮਹੀਨੇ ਬੰਦ ਪਈ ਸੀਗੀ।
ਹੂੰ
ਇੱਥੇ ਕੋਈ ਨਸ਼ੇੜੀ ਟਾਈਪ ਦਾ ਬੰਦਾ ਲੱਗਦਾ ਜਾਂ ਕੋਈ ਭਿਖਾਰੀ ਟਾਈਪ ਦਾ ਹੋ ਸਕਦਾ, ਜਿਹੜਾ ਨਾ ਕਾਫੀ ਟਾਈਮ ਦੱਸਦੇ, ਕਹਿੰਦੇ ਰੋਜ਼ ਨਾਲ ਦੇ ਰੋਟੀ ਪਾਣੀ ਖਾ ਕੇ ਰਾਤ ਨੂੰ ਇੱਥੇ ਸੌ ਜਾਂਦਾ ਸੀਗਾ।
ਹੂੰ ਹੂੰ
ਉਹਦੀ ਡੈੱਡ ਬੋਡੀ ਮਿਲੀ ਆ। ਹੋ ਸਕਦਾ ਇਹ ਰਾਤ ਦਾ ਮਰਿਆ ਹੋਵੇ, ਕਿਉਂਕਿ ਇਹਦੇ ਨਾ ਪੈਰ ਪੂਰ ਵੀ ਸ਼ਾਇਦ ਥੋੜੇ ਖਰਾਬ, ਚੂਹੇ ਚਾ ਵੀ ਖਾ ਗਏ ਆ ਡੈੱਡ ਬੋਡੀ।
ਹੂੰ ਹੂੰ
ਇਹ ਰਾਤ ਦਾ ਮਰਿਆ ਹੋ ਸਕਦਾ। ਇਹਦੇ ਬਾਰੇ ਹੁਣ ਸਿਵਲ ਹਸਪੀਟਲ ਰਖਾਤਾ ਬਹੱਤਰ ਘੰਟੇ ਵਾਸਤੇ।
ਹੂੰ
ਜਿਹੜੀ ਸ਼ਨਾਖਤ ਹੋਊਗੀ, ਜਿਹਦੇ ਵਾਰਸ ਮਿਲ ਜਾਣਗੇ, ਜੇ ਜਿੱਦਾਂ ਦੀ ਕਾਰ- ਅਹ ਦੱਸਣਗੇ, ਜੋ ਬਿਆਨ ਲਿਖਾਣਗੇ, ਉਸ ਹਿਸਾਬ ਨਾਲ ਕਾਰਵਾਈ ਹੋਊਗੀ।
ਇਹ ਵਿਅਕਤੀ ਕੌਣ ਆ, ਕਿੱਥੋਂ ਦਾ ਰਹਿਣ ਵਾਲਾ, ਕੋਈ ਸ਼ਨਾਖਤ ਹੋਈ ਹੈ?
ਇਹਦੇ ਬਾਰੇ ਕੁਝ ਨਹੀਂ ਦੱਸ ਸਕਦੇ ਹਾਲ ਦੀ ਘੜੀ।
ਕੋਈ ਜੇਬ ਦੇ ਵਿੱਚੋਂ ਕੋਈ ਸ਼ਨਾਖਤ ਪੱਤਰ ਨਿਕਲਿਆ ਹੋਵੇ?
ਨਹੀਂ, ਸ਼ਨਾਖਤੀ ਕਾਰਡ ਕੋਈ ਨਹੀਂ ਮਿਲਿਆ।
ਹੂੰ ਆਲੇ ਦੁਆਲੇ ਲੋਕਾਂ ਨੇ ਕੁਝ ਦੱਸਿਆ?
ਆਹ ਤਾਂ ਲੋਕ ਦੱਸਦੇ ਵੀ ਸ਼ਾਇਦ ਇੱਥੇ ਕਿਤੇ ਰਹਿੰਦਾ ਹੁੰਦਾ ਮਾੜਾ ਮੋਟਾ, ਕਦੇ ਉੱਧਰ ਸੋ ਗਿਆ, ਉੱਧਰ ਸੋ ਸੋ ਜਾਂਦਾ ਸੀ ਰਾਤ।
ਹੂੰ ਕੰਮ ਕੀ ਕਰਦਾ ਸੀ, ਕੁਝ ਪਤਾ ਲੱਗਿਆ ਸਰ?
ਕੰਮ ਬਾਰੇ ਕੁਝ ਨਹੀਂ ਪਤਾ ਲੱਗਾ ਇੱਥੇ ਵੀ ਸ਼ਾਇਦ ਨਸ਼ੇ ਨੁਸ਼ੇ ਕਰਦਾ ਹੋ ਸਕਦਾ।
ਹੂੰ
ਦਾਰੂ ਦੂਰੂ ਪੀਂਦਾ, ਹੋਰ ਨਸ਼ਾ ਕਰਦਾ ਹੋਣਾ, ਜੇ ਘਰ ਰਾਤ ਨੂੰ ਇੱਥੇ ਆ ਕੇ ਸੌ ਜਾਂਦਾ।
ਤੇ ਆਲੇ ਦੁਆਲੇ ਕੋਈ ਨਸ਼ੀਲਾ ਪਦਾਰਥ ਮਿਲਿਆ ਦੇਖਣ ਨੂੰ?
ਨਹੀਂ, ਕੋਈ ਨਸ਼ੀਲਾ ਪਦਾਰਥ ਨਹੀਂ ਮਿਲਿਆ।
ਇਹ ਤਾਂ ਪੁਰਾਣੀ ਲੱਗਦੀ ਲਾਸ਼ ਕਿ ਅੱਜ ਨਵੀਂ ਹੈ ਜਿਹਦਾ ਅੱਜ ਹੁਣ ਡੈਥ ਹੋਈ ਹੈ?
ਹੋ ਸਕਦਾ ਰਾਤ ਦੀ ਡੈਥ ਹੋਈ ਹੋਵੇ।
ਠੀਕ ਹੈ ਸਰ, ਕੀ ਨਾਮ ਸਰ ਆਪਣਾ, ਕਿਹੜੇ ਥਾਣੇ ਤੋਂ ਸਰ?
ਇਹ ਐਸ ਸੰਜੇ ਕੁਮਾਰ, ਥਾਣਾ ਡਿਵੀਜ਼ਨ ਨੰਬਰ ਅੱਠ ਜਲੰਧਰ।
ਸੋ ਦੇਖ ਸਕਦੇ ਹੋ ਕਿ ਐਸਆਈ ਸੰਜੇ ਕੁਮਾਰ ਜੀ ਉਰੇ ਮੌਕੇ ਤੇ ਪਹੁੰਚੇ ਹੋਏ ਆ। ਥਾਣਾ ਡਿਵੀਜ਼ਨ ਨੰਬਰ ਅੱਠ ਦੀ ਜਿਹੜੀ ਪੁਲਿਸ ਹੈ, ਨਾਲ ਦੀ ਨਾਲ ਦੱਸਦੇ ਕਿ ਆਪਣੀ ਕਾਰਵਾਈ ਜਿਹੜੀ ਉਰੇ ਕੀਤੀ ਉਹਨਾਂ ਨੇ। ਸੋ ਦੱਸਦੇ ਕਿ ਇੱਥੋਂ ਹੁਣ ਪੁਲਿਸ ਹੈ ਜਿਹੜੀ ਇਹ ਸਿਵਲ ਹਸਪਤਾਲ ਦੇ ਵਿੱਚ ਬਹੱਤਰ ਘੰਟੇ ਦੇ ਲਈ ਜਿਹੜੀ ਰੱਖੀ ਜਾਊਗੀ। ਸੋ ਜਿਵੇਂ ਸ਼ਨਾਖਤ ਹੋਵੇਗੀ, ਸੋ ਦੱਸਦੇ ਕਿ ਉਸ ਤੋਂ ਬਾਅਦ ਜਿਹੜੇ ਉਹਦੇ ਪਰਿਵਾਰਕ ਮੈਂਬਰ ਉਹਨਾਂ ਦੇ ਹੱਥ ਜਿਹੜੀ ਬੋਡੀ ਆ ਉਹ ਦੇ ਦਿੱਤੀ ਜਾਵੇਗੀ। ਦੇਖ ਸਕਦੇ ਹੋ ਉਰੇ। ਹਾਂਜੀ ਦੋਸਾਂਝ ਸਾਹਿਬ ਹੁਣ
ਹੁਣ ਬੇਨਤੀ ਆ ਵਾ ਜੀ, ਇਹ ਖੋਖਾ ਹੈਗਾ ਇਹ ਭਾਈ ਸਾਹਿਬ ਦਾ, ਠੀਕ ਆ, ਕਬਜ਼ਾ ਸਿੱਧੀ ਤੇ ਡੱਕ ਗੱਲ ਕਰਨਾ ਮੈਂ।
ਹੂੰ ਜੀ
ਹੁਣ ਇੱਥੇ ਡੈਥ ਹੋਈ ਆ, ਠੀਕ ਆ, ਹੁਣ ਜ਼ਿੰਮੇਵਾਰ ਇੱਥੇ ਕੌਣ ਆ? ਪੰਜਾਬ ਪੁਲਿਸ ਦਾ ਕੋਈ?
ਹੂੰ
ਹੁਣ ਇੱਥੇ ਕੰਮ ਨਹੀਂ ਕੋਈ ਚੱਲਦਾ, ਇੱਥੇ ਡੇਲੀ ਨਸ਼ੇ ਹੁੰਦੇ, ਪਬਲਿਕ ਦੇ ਵਿਊ ਆ ਇੱਥੇ ਦੇ।
ਹੂੰ
ਤੇ ਹੁਣ ਇੱਥੇ ਜ਼ਿੰਮੇਵਾਰ ਕੌਣ? ਕਾਰਪੋਰੇਸ਼ਨ ਨੂੰ ਅਪੀਲ ਕਰਦਾ ਵਾਂ, ਜਿਹੜੇ ਇਦਾਂ ਦੇ ਬੰਦ ਪਏ ਨੇ ਉਹ ਚੱਕੇ ਜਾਣ, ਤੇ ਪੰਜਾਬ ਪੁਲਿਸ ਤੋਂ ਇਹੀ ਕੰਮ ਥੋੜੀ ਰਹਿ ਗਿਆ ਇੱਥੋਂ ਡੈੱਡ ਬੋਡੀਆਂ ਚੱਕ ਕੇ ਸਿਵਲ ਹਸਪੀਟਲ ਲੈ ਕੇ ਜਾਈ ਜਾਵੇ।
ਇਹ ਸਾਰੀਆਂ ਡੈੱਡ ਬੋਡੀਆਂ ਇੱਥੇ ਥੋੜ੍ਹਾ ਹੁੰਦੀਆਂ।
ਇਹਨਾਂ ਵੱਲ ਇਹਨਾਂ ਵੱਲ ਕਰੋ ਇਹਦਾ ਫੇਸ,
ਹੂੰ
ਨਹੀਂ, ਉਹਨਾਂ ਦੀ ਸਾਡੀ ਗੱਲ ਹੋਈ ਆ, ਦੱਸੋ, ਪੁੱਛੋ ਕੀ ਪੁੱਛ।
ਇਹਨਾਂ ਵੱਲ ਇਹ ਇਹ ਇਹਨਾਂ ਇਹਨਾਂ ਦਾ ਵਾ ਖੋਖਾ।
ਹੂੰ ਹੂੰ
ਦੇਖੋ ਜੀ, ਅਸੀਂ ਛੇ ਮਹੀਨੇ ਤੋਂ ਇੱਥੇ ਆਪਣਾ ਰੋਜ਼ਗਾਰ ਚਲਾਉਂਦੇ ਹੁੰਦੇ ਸੀਗੇ। ਸਾਡੇ ਘਰ ਦੇ ਵਿੱਚ ਡੈਥ ਹੋਣ ਦੇ ਕਰਕੇ ਪਹਿਲਾਂ ਸਾਡੇ ਡੈਡੀ ਹਸਪੀਟਲ 'ਚ ਦਾਖਲ ਸੀ ਕਾਫੀ ਮਹੀਨਿਆਂ ਤੋਂ।
ਜੀ।
ਅਸੀਂ ਪਹਿਲਾਂ ਉੱਧਰ ਚੱਲਦੇ ਸੀਗੇ, ਫਿਰ ਉਹਨਾਂ ਦੀ ਡੈਥ ਹੋ ਗਈ। ਸਾਡਾ ਇਸੇ ਰੋਜ਼ ਰੋਜੀ ਰੋਟੀ ਇੱਥੇ ਕਮਾਉਂਦੇ ਸੀਗੇ ਜੀ।
ਹੂੰ
ਤੇ ਹੁਣ ਇੱਥੇ ਅਸੀਂ ਹੁਣ ਉਹ ਚੀਜ਼ ਸਾਡੇ ਕੋਲ ਹਜੇ ਹੈ ਨਹੀਂ ਕਿ ਇੰਨੇ ਪੈਸੇ ਦੇ ਲਈ ਸਾਡੇ ਕੋਲ ਜੀ ਇਹਨੂੰ ਕੰਮ ਚਲਾਉਣ ਵਾਸਤੇ।
ਹੁਣ ਇੱਥੇ ਕੀ ਹੁੰਦਾ ਅੱਜ ਦੇ ਟਾਈਮ? ਫੇਰ ਇਹਨੂੰ ਕਲੀਅਰ ਫੇਰ ਇਹਨੂੰ ਕਲੀਅਰ ਕੀਤਾ ਜਾਵੇ।
ਅਸੀਂ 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 ਇਹਨੂੰ ਇੱਕ ਮਿੰਟ ਗੱਲ ਸੁਣੋ। ਅਸੀਂ ਇਹਨਾਂ ਨੂੰ ਚਲਾਉਣ ਦੀ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਇਹਨੂੰ ਚਲਾਉਣਾ ਵੀ ਆਪਣੀ ਰੋਜੀ ਰੋਟੀ ਕਮਾ ਲੈਂਦੇ ਸੀਗੇ। ਹੁਣ ਸਾਨੂੰ ਨਹੀਂ ਪਤਾ ਵੀ ਇੱਥੇ ਕਈ ਬੰਦੇ ਆਉਂਦੇ ਆ, ਆ ਕੇ ਕਈ ਇੱਥੇ ਦਾਰੂ ਦੂਰੂ ਪੀਂਦੇ ਰਹਿੰਦੇ ਸੀਗੇ, ਉਹਨਾਂ ਕਾਫੀ ਅਸੀਂ ਇਹਦੇ ਦੜਾਉਂਦੇ ਰਹਿੰਦੇ ਸੀਗੇ।
ਹੂੰ ਹੂੰ
ਕੋਈ ਸਾਡਾ ਇੱਥੇ ਟੇਬਲ ਨਹੀਂ, ਕੋਈ ਇੱਥੇ ਪਰਦੇ ਦੇ ਵਿੱਚ ਆਣ ਕੇ ਪੈ ਜਾਵੇ। ਹੁਣ ਇਹ ਬੰਦਾ ਕਈ ਦੱਸਦੇ ਬਿਮਾਰ ਸੀ ਕਾਫੀ ਦਿਨਾਂ ਤੋਂ, ਇੱਥੇ ਇੱਧਰ ਉੱਧਰ ਤੁਰਿਆ ਫਿਰਦਾ ਜੀ।
ਹੂੰ
ਅੱਜ ਪਤਾ ਨਹੀਂ ਸਹੀ ਆਪਣੇ ਕੰਮਾਂ ਕਾਰਾਂ ਤੇ ਸੀਗੇ ਜੀ, ਸਾਨੂੰ ਕਿਸੇ ਬੰਦੇ ਨੇ ਦੱਸਿਆ, ਅਸੀਂ ਉਸੇ ਵੇਲੇ ਆਏ ਤੇ ਆਪਣੇ ਪੁਲਿਸ ਨੂੰ ਵੀ ਰਿਪੋਰਟ ਕੀਤੀ ਤੇ ਆਪਣੇ ਸਾਰੇ ਭਾਈਚਾਰਿਆਂ ਨੂੰ ਇਕੱਠੇ ਕਰਕੇ ਗੱਲ ਕੀਤੀ ਆ।
ਨਹੀਂ ਬਾਈ ਜੀ, ਤੁਸੀਂ ਉਰੇ ਇਹ ਕਹਿ ਰਹੇ ਹੋ ਕਿ ਸਾਡੀ ਰੋਜੀ ਰੋਟੀ ਚੱਲਦੀ ਹੈ, ਸੋ ਤੁਸੀਂ ਦੇਖ ਕੇ ਆ ਕੇ ਦੇਖ ਤਾਂ ਸਕਦੇ ਸੀਗੇ ਕਿ ਇੱਥੇ ਕੀ ਹੁੰਦਾ ਕੀ ਨਹੀਂ।
ਹਾਂਜੀ, ਅਸੀਂ ਕਾਫੀ ਮੇਰੇ ਮੈਂ ਇੱਕ ਡਰਾਈਵਰ ਬੰਦਾ ਆ, ਮੈਂ ਬਾਹਰ ਘੁੰਮਣ ਫਿਰਨਾ, ਜਦੋਂ ਮੈਨੂੰ ਪਤਾ ਲੱਗਾ ਮੈਂ ਉਦੋਂ ਹੀ ਆਇਆ ਜੀ।
ਚਲੋ ਕੋਈ ਪਰਿਵਾਰਕ ਮੈਂਬਰ ਹੋਰ ਹੋਵੇਗਾ ਆ ਕੇ ਦੇਖ, ਕਿਉਂਕਿ ਤੁਸੀਂ ਆਪ ਕਹਿ ਰਹੇ ਹੋ ਇੱਥੋਂ ਅਸੀਂ ਰੋਟੀ ਬਣਾਉਂਦੇ ਹਾਂ, ਰੋਟੀ ਇੱਥੋਂ ਖਾਂਦੇ ਹਾਂ, ਸਾਡੀ ਰੋਜੀ ਰੋਟੀ ਹੈ।
ਮੈਂ ਕਿਹਾ ਪਰਿਵਾਰ ਮੇਰੀ ਮਿਸਿਸ, ਮੈਂ ਕਿਹਾ ਜੀ ਮੈਂ ਡਰਾਈਵਰ ਬੰਦਾ, ਮੇਰੀ ਮਿਸਿਸ ਆ ਜੀ, ਇੱਥੇ ਘਰ ਦੇ ਰੋਟੀ ਪਾਣੀ ਬਣਾਉਂਦੇ ਸੀਗੇ, ਚਾਹ ਪਾਣੀ ਬਣਾਉਂਦੇ ਸੀ।
ਹੂੰ
ਸੀਗੇ ਸੀਗੇ
ਹਾਂਜੀ ਹਾਂਜੀ, ਅੱਜ ਤੋਂ ਛੇ ਮਹੀਨੇ ਅਸੀਂ ਇਹਨੂੰ
ਹੁਣ ਬੰਦ ਪਿਆ ਟੋਟਲ।
ਜੇਕਰ ਨਹੀਂ ਚਲਾ ਰਹੇ ਸੀਗੇ ਤੇ ਇਹਨੂੰ ਬੰਦ ਕਰਵਾ ਦਿੰਦੇ, ਐਵੇਂ ਬਣਿਆ ਪਿਆ, ਲੋਕ ਨਸ਼ੇ ਦਾ ਅੱਡਾ ਬਣਾ ਰਹੇ ਇਹਨੂੰ ਜੀ ਇੱਥੇ।
ਇਹਨੇ ਬੰਦ ਹੀ ਆ ਜੀ। ਮੈਂ ਕਿਹਾ ਜੀ ਨਸ਼ੇ ਦਾ ਅੱਡਾ ਬਿਲਕੁਲ, ਹੁਣ ਅਸੀਂ ਕੀ ਕਰ ਸਕਦੇ?
ਬਿਲਕੁਲ ਬਿਲਕੁਲ।
ਹੁਣ ਆਉਂਦਾ ਜਾਂਦਾ ਬੰਦਾ ਇੱਥੇ ਆਣ ਕੇ ਬਹਿ ਜਾਓ ਤੇ ਅਸੀਂ ਬਾਹਰ ਕਿਵੇਂ ਤੋਂ।
ਤੇ ਕਾਰਪੋਰੇਸ਼ਨ ਨੂੰ ਅਪੀਲ ਮੈਂ ਕਰਦਾ ਵਾਂ ਕਿ ਇਹਨੂੰ ਕਲੀਅਰ ਕੀਤਾ ਜਾਵੇ।
ਹੂੰ
ਅੱਜ ਇੱਥੇ ਡੈਥ ਹੋਈ ਹੈ, ਜਾਂ ਜਿਹੜਾ ਬੰਦਾ ਇਹਦੀ ਜ਼ਿੰਮੇਵਾਰੀ ਲੈਂਦਾ ਨਾ ਮੇਰਾ ਅੱਡਾ ਵਾ, ਤੇ ਉੱਤੇ ਪਰਚਾ ਹੋ।
ਹੂੰ ਜਿਹੜਾ ਤੁਹਾਡਾ ਸਮਾਨ, ਜੇਕਰ ਤੁਸੀਂ ਇੱਥੇ ਨਹੀਂ ਅੱਡਾ ਲਾਉਣਾ, ਆਪਣਾ ਸਮਾਨ ਘਰੇ ਲੈ ਜਾਓ ਤੇ ਕਾਰਪੋਰੇਸ਼ਨ ਨੂੰ
ਕਾਰਪੋਰੇਸ਼ਨ ਨੂੰ ਅਪੀਲ ਮੈਂ ਕਰਦਾ, ਪੰਜਾਬ ਪੁਲਿਸ ਨੂੰ ਮੈਂ ਅਪੀਲ।
ਮੈਂ ਬੈਂਚ ਬੁੰਚ ਕਾਫੀ ਲੈ ਕੇ ਗਏ ਜੀ ਅਸੀਂ, ਕਾ- ਕਾਫੀ ਲੈ ਕੇ ਗਏ ਸਮਾਨ ਤੋਂ।
ਕਹਿ ਦਿਓ ਕਿ ਹਾਂ ਇਹ ਕਹਿ ਦਿਓ। ਹਾਂ, ਜੇ ਤੁਸੀਂ ਇੱਥੇ ਲਾਉਣਾ ਅੱਡਾ, ਕਾਰਪੋਰੇਸ਼ਨ ਕੋ ਅਪਰੂਵਲ ਲੈ ਲਓ, ਇੱਥੇ ਅੱਡਾ ਲਾ ਲਓ। ਜੇ ਨਹੀਂ ਲਾਉਣਾ, ਸਮਾਨ ਚੱਕ ਲਓ, ਕਿਉਂਕਿ ਇਦਾਂ ਨਾਲ ਹੁਣ ਰੇਹੜੀ ਲੱਗਦੀ ਆ ਹਨਾ, ਉੱਥੇ ਰੋਜ਼ ਸਫਾਈ ਹੁੰਦੀ ਆ, ਕੋਈ ਉੱਥੇ ਬਹਿੰਦਾ ਨਹੀਂ ਨਸ਼ੇੜੀ, ਨਾ ਕੋਈ ਉੱਥੇ ਆਉਂਦਾ।
ਹਾਂਜੀ ਹਾਂਜੀ ਨਹੀਂ ਨਹੀਂ ਜੀ, ਅਸੀਂ ਲਾਉਣਾ। ਹਾਂਜੀ, ਮੈਂ ਕਿਹਾ ਜੀ ਅਸੀਂ ਸਫਾਈ ਕਾਫੀ ਕਰਕੇ ਜਾਂਦੇ ਜੀ।
ਹੁਣ ਇਹ ਬੰਦ ਦੇਖ ਕੇ ਉਰੇ ਇੱਕ ਨਸ਼ੇ ਦਾ ਹੀ ਅੱਡਾ ਬਣ ਗਿਆ। ਉਰੇ ਸ਼ਰਾਬ ਪੀਂਦੇ ਲੋਕ ਬਹਿ ਕੇ, ਕਾਫੀ ਨਸ਼ੇ ਇੱਥੇ ਨਸ਼ੇ ਹੁੰਦੇ ਆ।
ਮੈਂ ਕਿਹਾ ਜੀ ਆਹ ਰੇਹੜੀ ਵਾਲਿਆਂ ਨੂੰ ਸਾਰਿਆਂ ਨੂੰ ਪੁੱਛ ਕੇ ਦੇਖ ਲਓ, ਮੈਂ ਕਾਫੀ ਬੰਦੇ ਇੱਥੇ ਜਦੋਂ ਅਸੀਂ ਕਿਤੇ ਆਉਂਦੇ ਜਾਂਦੇ ਜਾਂ ਰਾਤ ਨੂੰ ਗੇੜਾ ਮਾਰਦੇ ਸੀਗੇ ਤੇ ਕਾਫੀਆਂ ਨੂੰ ਇੱਥੇ ਬੰਦੇ ਨਹੀਂ ਦੜਾਉਂਦੇ ਸੀ, ਖਾਸ ਕਰਕੇ ਇਦਾਂ ਦੇ ਬੰਦਿਆਂ ਨੂੰ ਅਸੀਂ।
ਹੂੰ ਹੂੰ ਹੂੰ
ਤੇ ਤੇ
ਹੁਣ ਤੁਸੀਂ ਇੱਥੇ ਅੱਡਾ ਲਾਉਣਾ ਕਿ ਇਹ ਨਹੀਂ ਲਾਉਣਾ?
ਅਸੀਂ ਆਪਣੇ ਰੋਜੀ ਰੋਟੀ ਤਾਂ ਕਮਾਉਣੀ ਹੈ ਜੀ, ਕਿੱਥੇ ਜਾਵਾਂਗੇ?
ਮਤਲਬ ਲਾਉਣਾ ਹੁਣ ਇੱਥੇ
ਇਹ
ਹਾਂਜੀ ਹਾਂਜੀ।
ਕਾਰਪੋਰੇਸ਼ਨ ਕੋ ਅਪਰੂਵਲ ਲੈ ਕੇ ਉਰੇ ਸਾਫ ਸਫਾਈ ਕਰਕੇ ਇੱਕ ਹਿਸਾਬ ਦਾ ਵਧੀਆ ਅੱਡਾ ਬਣਾ ਦਿਓ ਤਾਂ ਕਿ ਕੋਈ ਹੋਰ
ਡਰਾਈਵਿੰਗ ਵੀ ਕਰਦੇ ਆ ਨਾਲ।
ਨਹੀਂ ਨਹੀਂ ਜੀ, ਅਸੀਂ ਨਹੀਂ ਨਹੀਂ, ਅਸੀਂ ਆਪਣਾ ਅੱਡਾ ਜ਼ਰੂਰ।
ਨਸ਼ੇੜੀ ਉਰੇ ਆ ਕੇ ਨਾ ਮਰੇ, ਕਿਉਂਕਿ ਤੁਹਾਡੀ ਵੀ ਗਾਹਕੀ ਖਰਾਬ ਹੋਣੀ ਹੈ ਕਿ ਫਲਾਣੇ ਜਗ੍ਹਾ ਦੇ ਵਿੱਚ ਬੰਦਾ ਮਰਿਆ ਸੀ, ਅਸੀਂ ਨਹੀਂ ਜਾਣਾ ਜੀ।
ਹਾਂਜੀ ਹਾਂਜੀ ਹਾਂਜੀ
ਸਮਝਦੇ ਹੋ ਨਾ ਇਸ ਗੱਲ ਨੂੰ?
ਹਾਂਜੀ ਹਾਂਜੀ।
ਜਾਂ ਤਾਂ ਜੇ ਨਹੀਂ ਕਰਨਾ ਇੱਥੇ ਤੇ ਤੁਸੀਂ ਇਹਨੂੰ ਢਾਹ ਦਿਓ ਝੋਪੜੀ ਨੂੰ, ਜਿਹੜਾ ਤੁਹਾਡਾ ਸਮਾਨ ਆ ਲੈ ਜਾਓ।
ਨਹੀਂ ਮਹਾਰਾਜ, ਹੁਣ ਰੋਜੀ ਰੋਟੀ ਤਾਂ ਕਮਾਉਣੀ ਪੈਣੀ ਹੈ ਜੀ।
ਜੇ ਕਰਨਾ, ਕਾਰਪੋਰੇਸ਼ਨ ਤੋਂ ਅਪਰੂਵਲ ਲੈ ਕੇ ਤੁਸੀਂ ਉਰੇ ਕੰਮ ਕਰ ਲਓ ਆਪਣਾ।
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬੱਚੇ ਕਿਹੜੀ ਲਾਈਨਾਂ ਤੇ ਜਾਂਦੇ ਆ, ਦੋਨੇ ਮੀਆਂ ਬੀਬੀਆਂ ਜਾਂ ਰੋਟੀ ਤਾਂ ਕਮਾਉਣੀ ਪੈਣੀ ਹੈ ਜੀ।
ਹੂੰ ਠੀਕ ਹੈ,
ਹੁਣ ਮੈਂ ਆਪਣੀ ਡਰਾਈਵਰੀ ਕਰਨ ਡਿਆ ਆ, ਮਿਸਿਸ ਜੀ ਇੱਥੇ ਸਾਡੇ ਚਾਹ ਪਾਣੀ ਬਣਾਉਂਦੇ ਆ, ਇੱਥੇ ਸਾਰਿਆਂ ਨੂੰ ਪਤਾ ਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਇਸ ਵਕਤ ਉਸੇ ਜਗ੍ਹਾ ਤੋਂ ਲਾਈਵ ਹੋਇਆ ਜਿਸ ਜਗ੍ਹਾ ਦੇ ਵਿੱਚ ਡੈੱਡ ਬੋਡੀ ਮਿਲੀ ਸੀ, ਤੋਂ ਪੁਲਿਸ ਪ੍ਰਸ਼ਾਸਨ ਹੁਣ ਬੋਡੀ ਲੈ ਕੇ ਦੱਸਦੇ ਕਿ ਸਿਵਲ ਹਸਪਤਾਲ ਦੇ ਵਿੱਚ ਉਸ ਨੂੰ ਬਹੱਤਰ ਘੰਟੇ ਦੇ ਲਈ ਜਮ੍ਹਾਂ ਕਰਵਾਇਆ ਗਿਆ, ਜਿਸੇ ਜਦੋਂ ਹੀ ਜਿਵੇਂ ਪਤਾ ਲੱਗਦਾ ਕਿ ਬੰਦਾ ਕੌਣ ਹੈ ਜਾਂ ਉਸ ਦੀ ਸ਼ਨਾਖਤ ਹੁੰਦੀ ਤਾਂ ਜ਼ਰੂਰ ਇਹ ਦੱਸਦੇ ਕਿ ਉਸ ਦੇ ਘਰਦਿਆਂ ਨੂੰ ਉਸ ਦੀ ਜਿਹੜੀ ਬੋਡੀ ਆ ਉਹ ਹਵਾਲੇ ਕਰਕੇ, ਸੋ ਉਸ ਤੋਂ ਬਾਅਦ ਜਿਹੜਾ ਉਸ ਦਾ ਸੰਸਕਾਰ ਹੋ ਜਾਵੇਗਾ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਦਾ ਬਹੁਤ ਬਹੁਤ ਧੰਨਵਾਦ। ਨਵੀਂ ਅਪਡੇਟ ਲੈ ਕੇ ਫਿਰ ਤੋਂ ਲਾਈਵ ਹੋਵਾਂਗੇ। ਜਲੰਧਰ ਸਿਟੀ ਲਾਈਵ ਨਾਲ ਬਣੇ ਰਹੋ ਜੀ।